ਤੋਂ ਕਵਰੇਂਗ ਤੇ ਲੀਗਮ ਡੀਜੀਪੀ ਕੀ ਕਰਾ ਚਾਹੁੰਦੇ ਸਾਡੇ ਮਾਨਯੋਗ ਸੀਐਮ ਸਾਹਿਬ ਡੀਜੀਪੀ ਸਾਹਿਬ ਜਿਹੜਾ ਆਪਣਾ ਯੁਧ ਨਸ਼ਾ ਵਿਰੋਧ ਦੀ ਸ਼ੁਰੂਆਤ ਹੋਈ ਹੈ 1 ਮਾਰਚ ਤੋਂ ਤੇ ਜਿਹੜਾ ਆਪਾਂ ਟੀਚਾ ਕੀਤਾ ਹੈ ਕਿ ਬਈ 31 ਮਈ ਤੱਕ ਜਿਹੜਾ ਨਸ਼ਾ ਮੁਕਤ ਪੰਜਾਬ ਆਪਾਂ ਬਣਾਉਣਾ ਹੈ ਉਹਦੇ ਤਹਿਤ ਹੀ ਸਾਡੀ ਸੀਆਈ ਦੀ ਟੀਮ ਐਸਪੀ ਆਪਣੇ ਜੇਰਾ ਸਿੰਘ ਡੀਐਸਪੀ ਇਨਵੈਸਟੀਗੇਸ਼ਨ ਗੁਰਿੰਦਰਪਰ ਨਾਗਰਾ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਦੋ ਆਪਣੇ ਮਾ ਤੇ ਪੁੱਤ ਨੇ ਦਨੋਏ ਖੁਰ ਦੇ ਰਹਿਣ ਵਾਲੇ ਆ ਤੇ ਉਹ ਨਸ਼ੇ ਦਾ ਕਾਰੋਬਾਰ ਕਰਦੇ ਆ ਉਸ ਇਨਫੋਰਮੇਸ਼ਨ ਤੇ ਐਕਟ ਕਰਦੇ ਹੋਏ ਜਦੋਂ ਉਥੇ ਰੇਡ ਕੀਤੀ ਜਾਂਦੀ ਹੈ ਦੇ ਘਰੋਂ ਰੁਪਿੰਦਰ ਕੌਰ ਜਿਹੜੀ ਹੈ ਉਹ ਅरेस्ट ਕੀਤੀ ਜਾਂਦੀ ਹੈ ਤੇ ਉਹਦੇ ਪੋਜੈਸ਼ਨ ਦੇ ਵਿੱਚੋਂ 4 ਕਿਲੋ ਹਿਰੋਇਨ ਜਿਹੜੀ ਹੈ ਉਹ ਰਿਕਵਰ ਕੀਤੀ ਗਈ ਹੈ ਉਹ ਉੱਤੇ ਇਹ ਇਹ ਜਿਹੜੀ ਹੈਗੀ ਹੈ ਰੁਪਿੰਦਰ ਕੌਰ ਆਪਣੇ بیٹے ਗगनਪ੍ਰੀਤ ਦੇ ਨਾਲ ਰਲ ਕੇ ਇਹ ਦੋਵੇਂ ਨਸ਼ੇ ਦਾ ਕਾਰੋਬਾਰ ਕਰਦੇ ਸੀਗੇ ਇਹਨਾਂ ਦਾ ਜਿਹੜਾ ਘਰ ਹੈ ਤੇ ਪੈਲੀ ਹੈ ਉਹ ਤਕਰੀਬਨ 100 ਮੀਟਰ ਦੂਰ ਤਾਰਾ ਤੋਂ ਹੈ ਤਾਰ ਤੋਂ ਦੂਰ ਹੈ ਤੇ ਡਰੋਨ ਰਾਹੀਂ ਇਹ ਸਮਾਨ ਲਿਵਾਉਂਦੇ ਸੀਗੇ ਇਹਨਾਂ ਦੀ ਜਿਹੜੀ ਹੈ 4 ਕਿੱਲੇ ਪੈਲੀ ਹੈ ਦੋ ਲਾਈਨ ਤਾਰਾ ਤੋਂ ਪਾਰ ਦੋ ਤਾਰ ਤੋਂ ਇਸ ਇਸਲੇ ਪਾਸੇ ਆ ਤੇ ਆਪਣੀ ਪਿਆਲੀ ਦੇ ਵਿੱਚ ਹੀ ਇਹ ਡਰੋਨ ਲਈ ਸਮਾਨ ਮਗਾ ਕੇ ਸਟਵਾਂਦੇ ਹੁੰਦੇ ਸੀਗੇ ਤੇ ਗਾਂ ਫਿਰ ਜਿਹੜਾ ਇਹ ਕੋਡ ਹੈ ਇਹ ਅ ਅੱਗੇ ਵੰਡਣ ਦਾ ਕੰਮ ਕਰਦੇ ਸੀਗੇ ਇਹਨਾਂ ਦੇ ਕੋਲ ਕਮਾਈ ਦਾ ਹੋਰ ਕੋਈ ਜਰੀਆ ਨਹੀਂ ਹੈ ਜਿਹੜਾ ਇਹ ਮੁੰਡਾ ਜਿਹੜੀ ਲੀਡੀ ਫੜੀ ਹੈ ਇਹਦੇ ਇਹਦਾ ਹਸਬੰਡ ਉਹ ਵੀ ਨਸ਼ੇ ਦਾ ਆਦੀ ਹੈ ਨਸ਼ੇ ਕਰਦਾ ਹੈ ਤੇ ਇਹਨਾਂ ਉਤੇ ਜਿਹੜਾ ਘਰ ਬਾ ਇਹਨਾਂ ਨੇ ਚੰਗਾ ਬਣਾਇਆ ਹੋਇਆ ਹੈ ਅੱਗੇ ਆਪਾਂ ਇਹਨਾਂ ਦੀ ਡਿਟੇਲ ਨਿਕਲਵਾ ਕੇ ਇਸ ਤੇ ਜਿਹੜੀ ਹੋਰ ਕਾਨੂੰਨੀ ਕਾਰਵਾਈ ਜਿਹੜੀ ਹੈ ਉਹ ਸਖਤ ਤੋਂ ਸਖਤ ਜਿਹੜੀ ਕਾਰਵਾਈ ਆਪਾਂ ਕਰਾਂਗੇ ਸਪਲਾਈ ਚੈਨ ਕੀ ਰਹੀ ਸੀ ਸਰ ਇਹਨੂੰ ਕਿੱਥੇ ਦਿੰਦੇ ਸੀ ਕੁਛ ਇਸ ਬਾਰੇ ਡਿਟੇਲ ਹਜੇ ਦੇਖੋ ਰਿਕਵਰੀ ਹੋਈ ਆ ਥੋੜੇ ਦਿਨ ਪਹਿਲਾਂ ਤੇ ਜਿਹੜਾ ਤਫਤੀਸ਼ ਦਾ ਵਿਸ਼ਾ ਹੈ ਜਿਹੜੇ ਇਹਦੇ ਫੋਰਵਰਡ ਐਂਡ ਬੈਕਵਰਡ ਲਿੰਕੇਜ ਜਿਹੜੇ ਸੀਗੇ ਬੈਕਵਰਡ ਲਿੰਕੇਜ ਇਸ ਤੋਂ ਸਾਨੂੰ ਕਲੀਅਰ ਜੀ ਕਿ ਵੀ ਪਾਕਿਸਤਾਨ ਤੋਂ ਡਰੋਨ ਰਾਹੀਂ ਇਹ ਸਮਾਨ ਆਉਂਦਾ ਸੀਗਾ ਅਗੇ ਘਾਏ ਕਿਨੋਂ ਕਿਨੋਂ ਸਪਲਾਈ ਕਰਦੇ ਸੀਗੇ ਉਸ ਪੂਰੀ ਐਨਟਾਇਰ ਜਿਹੜੀ ਚੇਨ ਹੈ ਉਸ ਤੇ ਕੰਮ ਕਰਕੇ ਪੂਰੇ ਸਪਲਾਈ ਨੈਟਵਰਕ ਨੂੰ ਜਿਹੜਾ ਹੈ ਬਰਸਟ ਕੀਤਾ ਜਾਵੇਗਾ ਤੇ ਜਿਹੜੇ ਹੋਰ ਬਾਕੀ ਇਹਨਾਂ ਦੇ ਇਸ ਕੰਮ ਦੇ ਵਿੱਚ ਇਨਵੋਲ ਨੇ ਤੇ ਉਹਨਾਂ ਨੂੰ ਵੀ ਫੜ ਕੇ ਜਿਹੜਾ ਅੰਦਰ ਕੀਤਾ ਜਾਵੇਗਾ ਸਰ ਕਿੰਨੇ ਕਨਸਾਈਨਮੈਂਟ ਮੰਗਾ ਚੁੱਕੇ ਜੀ ਕਿੰਨੇ ਟਾਈਮ ਤੋਂ ਲੱਗੇ ਸੀ ਇਸ ਕੰਮ 'ਚ ਇਹ ਡਰੋਨ ਰਾਹੀਂ ਸਮਾਨ ਦੇਖੋ ਮੰਗਾ ਮੰਗਾਈ ਜਾ ਰਹੇ ਸੀਗੇ ਤੇ ਹੁਣ ਇਹ ਤਾਂ ਅਪਾ ਤਫਤੀਸ਼ ਦੌਰਾਨ ਦੇਖਾਂਗੇ ਕਿ ਭਈ ਇਸ ਤੋਂ ਕਿੰਨੇ ਚੇਅਰ ਤੋਂ ਭਈ ਆਸ ਤੋਂ ਕਿੰਨੇ ਕਿੰਨੇ ਕਨਸਾਈਨਮੈਂਟ ਆਈਆਂ ਤੇ ਉਹ ਕਿਨੋਂ ਕਿਨੋਂ ਵਾਗੇ ਵੰਡੀ ਗਈ ਹੈ ਉਹ ਸਾਰਾ ਦਾ ਸਾਰਾ ਤਫਤੀਸ਼ ਦੌਰਾਨ ਆਪਾਂ ਕਰਕੇ ਪੂਰੇ ਨੈਟਵਰਕ ਨੂੰ ਬਸਟ ਕਰਾਂਗੇ ਜੀ ਸਰ ਕਿੰਦਰ ਕਦੇ ਵੀ ਕਦੀ ਅਰੈਸਟ ਹੋਈਆਂ ਜਾਂ ਪਹਿਲੇ ਵਾਰੀ ਇਸ ਤਰ੍ਹਾਂ ਦਾ ਨਹੀਂ ਇਹਨਾਂ ਦੋਵਾਂ ਤੇ ਹੀ ਕੋਈ ਪਹਿਲਾਂ ਪਰਚੀ ਨਹੀਂ ਸੀਗੇ ਦੇਖੋ ਹੁਣ ਜਿਹੜੀ ਆਪਣੀ ਇਹ ਮਹੀਮ ਹੈ ਸਟਾਰਟ ਹੋਣ ਤੋਂ ਬਾਅਦ ਹਮ ਉਸ ਸਟੇਜ ਤੇ ਅਸੀਂ ਪਹੁੰਚ ਗਏ ਆ ਜਿਹੜੇ ਜਿਨ੍ਹਾਂ ਤੇ ਕੋਈ ਸ਼ੱਕ ਨਹੀਂ ਕਰਦਾ ਸੀਗਾ ਜਿਹੜੇ ਕੋਈ ਵਾਈਟ ਕਾਲਰ ਸੋ ਕਾਲ ਜਿਹੜੇ ਛੁਪ ਕੇ ਇਹ ਕੰਮ ਦੰਦਾ ਕਰਦੇ ਸੀਗੇ ਪੁਲਿਸ ਦੇ ਹੱਥ ਉਹਨਾਂ ਦੇ ਵੀ ਕਾਲਰ ਤੇ ਹੁਣ ਜਾ ਕੇ ਪੈ ਰਹੇ ਨੇ ਤੇ ਜਿਹੜੇ ਸ਼ੁੱਭ ਸ਼ਿਭਾਤੇ ਵੀ ਕੰਮ ਕਰਦੇ ਉਹਨਾਂ ਨੂੰ ਵੀ ਅਸੀਂ ਫੜ ਗਏ ਇਸ ਨਸ਼ਿਆ ਦੇ ਕੋਡ ਨੂੰ ਖਤਮ ਕਰਨ ਦਾ ਸੀ ਉਪਰਾਗ ਕੀਤਾ ਸਰ ਇੱਕ ਵਾਟਰ ਦੇ ਲੱਗੇ ਰਹਿੰਦੇ ਨੇ ਉਹਨਾਂ ਦੇ ਤਾਪ ਤਿੰਨ ਦੱਸਿਆ ਪਹਿਲੀ ਵੀ ਗਈ ਹੈ ਕਿ ਸਰ ਉਹ ਤੇ ਨੀਸਾ ਤੋਂ ਹੁੰਦੀ ਹੈ ਇਹਨਾਂ ਦੀ ਗੱਲਬਾਤ ਕਿਤਨਾ ਹੋਦੀ ਪਾਕਿਸਤਾਨ ਦੇ ਨਾਲ ਜਿਹੜੀ ਜਿ ਤਰ੍ਹਾਂ ਹੀ ਵਲਡੀ ਖੇਪਨ ਆਉਂਦੀ ਹੈ ਦੇਖੋ ਫੋਨ ਤੇ WhatsApp ਰਾਹੀਂ ਇਹ ਗੱਲਬਾਤ ਕਰਦੇ ਹੁੰਦੇ ਆ WhatsApp ਤੇ ਤਾਪ ਪਾਕਿਸਤਾਨ ਦੀ ਦੁਨੀਆ ਦੇ ਕਿਸੇ ਵੀ ਬੰਦੇ ਨਾਲ ਗੱਲ ਕਰ ਸਕਦੇ ਆ ਤੇ ਉੱਥੋਂ ਗੱਲ ਕਰਕੇ ਬਾਰਡਰ ਦੇ ਨਜ਼ਦੀਕ ਕੌਣ ਕਾਰਨ ਡਰੋਨ ਦੀ ਜਿਹੜੀ ਰੇਂਜ ਆ ਉਹਦੇ ਉਹਦੇ ਅੰਦਰ ਆਉਂਦੇ ਆ ਤੇ ਉੱਥੇ ਬੜੇ ਸੌਕੇ ਤਰੀਕੇ ਨਾਲ ਜਿਹੜਾ ਸਮਾਨ ਲੰਘਵਾ ਲੈਂਦੇ ਸੀਗੇ ਇਹ ਜਿਹੜੀ ਵਦਨ ਦੀ ਏਜ ਕੀ ਹੋਣੀ ਆ ਜਿਹੜੀ ਗਗਨਦੀਪ ਜਿਹੜੀ ਰਤਨਪ੍ਰੀਤ ਦੀ ਏਜ ਕੋਈ 23 ਸਾਲ ਦੀ ਉਮਰ ਹੈ ਤੇ ਇਹ ਜਿਹੜੀ ਲੋਕਿੰਦਰ ਕੌਰ ਹੈ ਇਹਦੀ 45-40 ਸਾਲ ਦੀ ਉਮਰ ਹੈ ਅ ਮਿਤੀ 26 ਚਾਰ 25 ਨੂੰ ਤਕਰੀਬਨ ਸ਼ਾਮ ਦੇ ਕੋਨੇ 5 ਵਜੇ ਦੇ ਕਰੀਬ ਜਿਹੜੇ ਆਪਣੇ ਸ਼ਹੀਦ ਬਲਵਿੰਦਰ ਸਿੰਘ ਕਮਰੇਡ ਹੈ ਉਹਨਾਂ ਦੇ ਮੁੰਡਾ ਗਗਨਦੀਪ ਉਸਤੇ ਇੱਕ ਜਾਨਲੇਵਾ ਹਮਲੇ ਹੋਣ ਦੀ ਇਨਫੋਰਮੇਸ਼ਨ ਆਈ ਸੀਗੀ ਜਿਹਦੇ ਤਹਿਤ ਥਾਣੇ ਬਿਕੀਵੰਡ ਦੀ ਪੁਲਿਸ ਨੇ 48/25 ਜਿਹੜਾ ਮੁਕਦਮਾ ਰਜਿਸਟਰ ਕੀਤਾ ਸੀਗਾ ਥਾਣੇ ਬਿਕੀਵੰਡ ਉਹਦੇ ਦੇ ਕੰਮ ਕਰਦੇ ਹੋਏ ਸਾਡੇ ਥਾਣੇ ਬਿਕੀਵੰਡ ਦੀ ਟੀਮ ਨੇ ਸੀਆਈ ਦੀ ਟੀਮ ਨੇ ਬੜੀ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਦੇ ਨਾਲ ਜਿਹੜਾ ਉਹਦੇ ਵਿੱਚ ਮੁੱਖ ਦੋਸ਼ੀ ਸੀਗਾ ਤੇ ਉਹਦੇ ਜਿਹੜੇ ਦੋ ਹੋਰ ਸਾਥੀ ਸੀਗੇ ਉਹਨਾਂ ਨੂੰ ਆਈਡੈਂਟੀਫਾਈ ਕਰਨ ਚ ਸਫਲਤਾ ਹਾਸਿਲ ਕੀਤੀ ਤੇ ਜਿਹੜੇ ਇਹਦੇ ਵਿੱਚ ਮੇਨ ਸ਼ੂਟਰ ਸੀਗਾ ਜਿਹਦਾ ਨਾਮ ਰਾਜਵੀਰ ਸਿੰਘ ਉਰਫ ਰਾਜਾ ਜਿਹੜਾ ਕਿ ਵਿੱਕੀਪਿੰਡ ਦਾ ਹੀ ਰਹਿਣ ਵਾਲਾ ਹੈ ਉਹਨੂੰ ਸਮੇਤ ਜਿਹੜਾ ਅਸਲਾ ਨਾਜਾਇਜ਼ 30 ਬੋਰ ਦਾ ਪਿਸਤਲ ਸੀਗਾ ਉਹਦੇ ਸਮੇਤ ਉਹਨੂੰ ਗ੍ਰਿਫਤਾਰ ਕੀਤਾ ਹੈ ਇਹਦੇ ਵਿੱਚ ਗੱਲ ਇਹ ਨਿਕਲ ਕੇ ਆਈ ਹੈ ਕਿ ਭਈ ਇਹਨਾਂ ਦਾ ਜਿਹੜਾ ਆਪਸੀ ਪਹਿਲੇ ਪਹਿਲਾਂ ਦੋਸਤੀ ਵੀ ਸੀਗੀ ਤੇ ਮੁੜ ਕੇ ਇਹਨਾਂ ਦੀ ਕਿਸੇ ਗੱਲ ਨੂੰ ਲੈ ਕੇ ਅਨਬੰਦ ਹੋ ਗਈ ਤੇ ਇਹ ਇਹਨਾਂ ਦੀ ਦੁਸ਼ਮਣੀ ਆਪਸ ਵਿੱਚ ਹੋ ਗਈ ਸੀਗੀ ਉਸੇ ਵਜ੍ਹਾ ਰੰਜਿਸ਼ ਦੇ ਤਹਿਤ ਇਹਨੇ ਉਹਨੂੰ ਉੱਥੇ ਧੱਕ ਕੇ ਤੇ ਇਹ ਜਿਹੜੀ ਗੱਡੀ ਤੇ ਜਿਹੜੀ ਫਾਇਰ ਕੀਤਾ ਸੀਗਾ ਜਿਹੜਾ ਇਹ ਦੋਸ਼ੀ ਹੈ ਇਸ ਤੇ ਪਹਿਲਾਂ ਵੀ 12/25 ਇਸ ਸਾਲ ਦਾ ਇੱਕ ਮੁਕਦਮਾ ਦਰਜ ਹੈ ਥਾਣੇ ਬਕੀਵਿੰਡੀ ਉਹ ਵੀ 307 ਆਮ ਸਰਪ ਦਾ ਪਰਚਾ ਦਰਜ ਹੈ ਉਹਦੇ ਉਹਦੇ ਵਿੱਚ ਵੀ ਲੋੜਿੰਦਾ ਸੀਗਾ ਤੇ ਉਹਦੇ ਵਿੱਚ ਵੀ ਗ੍ਰਿਫਤਾਰੀ ਭਾਈ ਪਾਈ ਜਾਵੇਗੀ ਬਾਕੀ ਦੋ ਦੀ ਪਛਾਣ ਹੋ ਗਈ ਹੈ ਜੀ ਉਹਨਾਂ ਦੇ ਮਗਰ ਅਸੀਂ ਲੱਗੇ ਹੋਏ ਹਾਂ ਫਿਲਹਾਲ ਜਿਹੜੇ ਤਫਤੀਸ਼ ਦੇ ਚੱਕਰ ਤੁਹਾਨੂੰ ਨਾ ਦੱਸ ਨਹੀਂ ਸਕਦੇ ਤੇ ਗ੍ਰਿਫਤਾਰ ਕਰਕੇ ਉਹਨਾਂ ਦਾ ਵੀ ਤੁਹਾਡੇ ਨਾਲ ਵਕਤ ਤੋਰ ਦੇ ਪ੍ਰੈਸ ਨੋਟ ਜਿਹੜਾ ਸਾਂਝਾ ਕੀਤਾ ਜਾਵੇਗਾ ਸਿਰਫ ਆਪਣੀ ਇਹਨਾਂ ਦੀ ਆਪਣੀ ਰੰਜਿਸ਼ ਕਰਕੇ ਹੀ ਇਹ ਗੱਲ ਹੈ ਹਾਂਜੀ ਸਿਰਫ ਸਿਰਫ ਰੰਜਿਸ਼ ਕਰਕੇ ਹੀ ਸੀਗਾ ਜੀ ਇਹਦੇ ਵਿੱਚ ਹੋਰ ਕਿਸੇ ਵੀ ਤਰ੍ਹਾਂ ਦਾ ਕੋਈ ਐਂਗਲ ਜਿਹੜਾ ਕਹਿ ਲਈਏ ਕੋਈ ਗੈਂਗਸਟਰ ਐਂਗਲ ਜਾਂ ਉਸ ਤਰੀਕੇ ਦੀ ਕੋਈ ਵੀ ਗਲਬਾਤ ਨਹੀਂ ਸੀਗੀ ਇੱਕ ਨਿੱਜੀ ਨਿੱਜੀ ਤੌਰ ਤੇ ਇਹਨਾਂ ਦੀ ਦੁਸ਼ਮਣੀ ਹੋਣ ਕਰਕੇ ਵਾਰਦਾਤ ਨੂੰ ਜਾਂ ਦਿੱਤਾ ਗਿਆ ਸੀ ਠੀਕ ਹੈ ਪਰ ਬਾਅਦ ਕਿਉਂ ਇਸ ਗੱਲ ਨੂੰ ਮਿਲੀ ਟੈਨਸ਼ਨ ਜਨਾਈ ਵੇਖੋ ਜੀ ਜਦੋਂ ਪਹਿਲਾਂ ਉਹਨਾਂ ਨੂੰ ਨਹੀਂ ਪਤਾ ਸੀਗਾ ਉਦੋਂ ਉਹਨਾਂ ਨੂੰ ਲੱਗਦਾ ਹੋਣਾ ਹੈ ਕਿ ਬਈ ਕੋਈ ਹੋਰ ਐਂਗਲ ਨਾ ਹੋਵੇ ਬਟ ਜਿਹੜੀ ਇਹ ਦੋਸ਼ੀ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਗੱਲ ਸਾਹਮਣੇ ਇਹੀ ਆਈ ਹੈ ਕਿ ਬਈ ਪੁਰਾਣੀ ਰੰਜਿਸ਼ ਹੋਣ